ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਤੁਹਾਡੇ? ਤੇ ਗਰਮੀ ਪੂਰੀ ਵਧੀ ਹੋਈ ਆ। ਅੱਜ ਘੋੜੇ ਨਵ੍ਹਾਉਣੇ ਆ ਆਪਣੇ ਸਾਰੇ, ਤੇ ਆਪਾਂ ਉਹਨਾਂ ਦੀਆਂ ਖੁਰਲੀਆਂ ਸਾਫ਼ ਕਰੀ ਜਾਂਦੇ ਸੀ ਘੋੜਿਆਂ ਦੀਆਂ, ਕਿਉਂਕਿ ਜਦੋਂ ਧੂੜ ਮਿੱਟੀ ਉੱਡਦੀ ਆ ਤਾਂ ਖੁਰਲੀਆਂ ਦੇ ਵਿੱਚ ਮਿੱਟੀ ਪੈ ਜਾਂਦੀ ਆ। ਇਸ ਕਰਕੇ ਖੁਰਲੀਆਂ ਸਾਫ਼ ਕਰਨੀਆਂ, ਧੋਣੀਆਂ ਬਹੁਤ ਜ਼ਰੂਰੀ ਨੇ। ਤੇ ਸਾਰੇ ਘੋੜਿਆਂ ਦੀ ਆਪਾਂ ਇਹ ਹਰ ਰੋਜ਼ ਧੋਂਦੇ ਆ। ਜਦੋਂ ਡਰੰਮਾਂ 'ਚ ਪਾਉਣਾ ਹੋਵੇ ਘੋੜਿਆਂ ਨੂੰ ਦਾਣਾ, ਤੇ ਉਹਨਾਂ ਨੂੰ ਵੈਸੇ ਸਾਫ਼ ਕਰ ਦਿੰਦੇ ਹੁੰਦੇ ਆਪਾਂ, ਪਰ ਜਿਹੜੀਆਂ ਇਹ ਸੀਮਿੰਟ ਵਾਲੀਆਂ ਇੱਟਾਂ ਵਾਲੀਆਂ ਖੁਰਲੀਆਂ ਹੁੰਦੀਆਂ ਨੇ, ਜਦੋਂ ਇੱਥੇ ਘੋੜੇ ਭੱਜਦੇ ਨੇ, ਦੌੜਦੇ ਨੇ, ਉਦੋਂ ਆਪਾਂ ਨੂੰ ਸਾਫ਼ ਕਰਨੀ ਜ਼ਰੂਰੀ ਹੋ ਜਾਂਦੇ ਨੇ, ਕਿਉਂਕਿ ਮਿੱਟੀ ਵਿੱਚ ਬੜੀ ਪੈ ਜਾਂਦੀ ਆ। ਤੇ ਉੱਧਰ ਖੜ੍ਹੇ ਨੇ ਰਣ ਸਿੰਘ। ਪਾਣੀ ਛਿੜਕੀ ਜਾਂਦੇ ਆ। ਇੱਧਰੋਂ ਭਿੰਦਾ ਚੱਕ ਲਿਆ ਲਗਾਮ, ਹੁਣ ਰਣ ਸਿੰਘ ਦੇ ਪੈਣੀ ਆ ਲਗਾਮ। ਦੇਖ ਭਿੰਦੇ, ਤੇਰਾ ਟਾਇਰ ਆ ਅੱਜ।
ਬਸ ਓਏ।
ਆਏ ਇਹਦਾ ਕਰ ਦੇ, ਗੇਟ ਬੰਦ ਕਰ ਦੇ। ਚੱਲ ਭਿੰਦੇ ਨਾਲ ਥੋੜ੍ਹੀ ਜਿਹੀ ਇਹਦੀ ਲੱਗਦੀ ਆ ਹਨਾ ਭਿੰਦੇ?
ਨਾ, ਕੀ ਕਰ ਰਿਹਾ ਇਹ?
ਅੱਜ ਮੈਂ ਝੱਟ ਦੇਖਦਾ ਭਿੰਦੇ ਵੀ ਭਿੰਦਾ ਲਗਾਮ ਪਾ ਲੂਗਾ ਕਿ ਨਾ। ਭਿੰਦੇ।
ਬਸ, ਬਸ।
ਖੜ੍ਹ ਜਾ ਇੱਕ ਮਿੰਟ, ਮੈਨੂੰ ਇੱਕ ਸਾਈਡ ਤੇ ਜਾਣ ਦੇ, ਇੱਕ ਸਾਈਡ ਤੇ ਜਾਣ ਦੇ ਮੈਨੂੰ, ਛੱਡ ਦੇ। ਇਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਦੇਖ ਭਿੰਦਾ ਕਿਵੇਂ ਲਗਾਮ ਪਾਊਗਾ ਘੋੜੇ ਦੇ। ਪਵਾ ਲਾ ਓਏ। ਘੋੜਾ ਨੁਕਰੇ ਤੋਂ ਮਾਰਵਾੜੀ ਬਣ ਜਾਂਦਾ ਜੇ 2-4 ਦਿਨ ਨਾ ਇਹਨੂੰ ਸਾਫ਼ ਸਫਾਈ ਕਰੀਏ ਆਪਾਂ। ਭਿੰਦੇ ਨੇ ਅੱਜ ਛੇਤੀ ਪਾਤੀ ਲਗਾਮ। ਪੈ ਗਈ ਭਿੰਦੇ? ਅੱਜ ਦਾ ਨੰਬਰ ਲੈ ਗਿਆ ਭਿੰਦਾ। ਚਲੋ ਜੀ, ਬਾਲ ਬੂਲ ਸੈੱਟ ਕਰ ਦੇ ਐਨ ਇਹਦੇ।
ਬਸ।
ਬਾਲ ਸੈੱਟ ਕਰ ਦੇ ਇਹਦੇ, ਬਾਲ ਸੈੱਟ ਕਰ ਦੇ। ਖੜ੍ਹ ਜਾ, ਤੈਨੂੰ ਕੁਛ ਨਹੀਂ ਕਹਿੰਦਾ। ਬਾਲ ਸੈੱਟ ਕਰ ਦੇ ਇਹਦੇ, ਬਾਲ ਸੈੱਟ ਕਰ ਦੇ ਭਿੰਦੇ। ਪਿਆਰ ਜਿਹੇ ਨਾਲ ਕਰ ਦੇ ਇਹਨੂੰ, ਦੇਖ ਫਿਰ ਨਹੀਂ ਕੁਛ ਕਹਿੰਦਾ। ਮੈਂ ਕਰਕੇ ਦਿਖਾਵਾਂ? ਮੈਂ ਇੱਧਰ ਘੋੜੀਆਂ ਛੱਡਦਾ ਨਾ, ਤੂੰ ਇਹਨੂੰ ਲੈ ਜਾ ਇਤਨੇ ਬਾਹਰ ਨੂੰ, ਹਨਾ? ਚੱਲ, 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 ਚੱਲ। ਬਸ, ਬਸ, ਰਣ ਕੁਛ ਨਹੀਂ ਕਹਿੰਦਾ ਤੈਨੂੰ। ਇਹਦੀ ਕਟਿੰਗ ਵੀ ਕਰਨ ਵਾਲੀ ਯਾਰ, ਪਹਿਲਾਂ ਕਟਿੰਗ ਹੀ ਨਾ ਕਰ ਦਈਏ ਭਿੰਦੇ। ਹੈਂ?
ਕਟਿੰਗ ਕਰ ਦਾਂਗੇ ਉਧਰਲੇ ਆ ਕੇ। ਪੂਰੇ ਕਰੀਏ?
ਪੂਰੇ ਕਰਨੀ ਆ, ਮੈਂ ਕਹਿੰਦਾ ਉਰੇ ਕਰ ਦੇ, ਉਧਰ ਟਿਕਣਾ ਨਹੀਂ ਇਹਨੇ ਘੋੜੀਆਂ ਕਰਕੇ।
ਪੂਰੇ ਕਰ ਲੈ।
ਹੈਂ?
ਪੂਰੇ ਕਰ।
ਉਧਰ ਕਰੀਏ?
ਬਸ, ਬਸ, ਆ ਪੈਣਗੀਆਂ। ਬਸ, ਬਸ।
ਲਓ ਜੀ, ਅੱਜ ਭਿੰਦੇ ਨੇ ਬਹੁਤ ਛੇਤੀ ਪਾ ਲਈ ਲਗਾਮ ਰਣ ਦੇ।
ਲੈ ਲੈ ਇੱਧਰ ਮੈਟ ਤੇ ਲੈ ਆ ਬੰਦੇ ਨੂੰ, ਮੈਟ ਤੇ ਲੈ ਆ। ਬਸ ਓਏ, ਮੈਂ ਕਹਿੰਦਾ ਉੱਧਰ ਲਾ ਲਾ, ਨਹੀਂ ਪਛਾੜੀਆਂ ਲਾ ਕੇ ਖੜਾ ਲਾਂਗੇ ਫਿਰ। ਮੈਂ ਘੋੜੀਆਂ ਬੰਨ੍ਹਦਾ, ਤੂੰ ਦੂਜੇ ਪਾਸੇ ਲੈ ਜਾ ਇਹਨੂੰ, ਤੈਨੂੰ ਤੰਗ ਕਰੂ। ਹੈਂ?
ਬੰਦ ਨਾ ਵੀ।
ਉਹ ਰੱਖ, ਨੀਵੇਂ ਰੱਖਿਆ ਕਰ ਧੁੰਨ ਤੋਂ ਥੱਲੇ। ਲੋ ਜੀ, ਅੱਜ ਪਿੰਦੇ ਨੂੰ ਤੰਗ ਜ਼ਿਆਦਾ ਕਰਦਾ ਥੋੜਾ ਜਿਹਾ। ਹਾਂ, ਕਈ ਦਿਨਾਂ ਬਾਅਦ ਕੱਢਿਆ ਇਹ ਜੀ। ਜਾਰਾ ਤੇ ਰਾਧਾ, ਇਹਨਾਂ ਨੂੰ ਉਧਰ ਲੈ ਕੇ ਜਾਣਾ ਮੈਂ ਰਣ ਸਿੰਘ ਵਾਲੇ ਪਾਸੇ, ਤੇ ਰਣ ਸਿੰਘ ਨੂੰ ਇੱਧਰ ਲੈ ਕੇ ਆਵਾਂਗੇ। ਆ ਜਾ ਰਾਧਾ, ਆ ਜਾ। ਗੇਟ ਝੰਮ ਦੇ, ਗੇਟ ਝੰਮ ਦੇ। ਆ ਜਾ, ਮੇਰੇ ਨਹੀਂ, ਆ ਜਾ।
ਇੱਧਰ ਰਾਧਾ ਛੱਡਤੀ ਆਪਾਂ ਨੇ। ਚੱਲ ਚੱਲ ਪਰਾਂ ਚੱਲ, ਇਹਦੇ ਕੋਲ ਨਾ, ਯਾਰਾ ਕੋਲ ਨਾ, ਚੱਲ ਚੱਲ। ਇੱਧਰ ਰਾਧਾ ਤੇ ਦੂਜੇ ਪਾਸੇ ਆ ਗਈ ਆਪਣੀ ਜਾਰਾ। ਹੁਣ ਇੱਧਰ ਦੋਵੇਂ ਹੋਣਗੀਆਂ, ਮਸਤੀ ਕਰ ਲੈਣਗੀਆਂ ਵਧੀਆ। ਆਜੋ ਹੁਣ ਚੱਲਦੇ ਆਪਾਂ ਰਣ ਸਿੰਘ ਵੱਲ। ਲਓ ਜੀ, ਰਣ ਸਿੰਘ ਦੇ ਲਾਤੀਆਂ ਪਿਛਾੜੀਆਂ ਤੇ ਹੁਣ ਕਰਾਂਗੇ ਅੱਜ ਇਹਦੀ ਕਟਿੰਗ ਆਪਾਂ। ਕੈਂਚੀ ਤੋਂ ਚੱਕੂਗੀ। ਆ ਜਾ। ਲਓ ਜੀ, ਇੱਕ ਵਾਰ ਪੈਰ ਆਪਾਂ ਗਿੱਲੇ ਜ਼ਰੂਰ ਕਰ ਦਾਂਗੇ ਰਣ ਸਿੰਘ ਦੇ, ਉਸ ਤੋਂ ਬਾਅਦ ਕਟਿੰਗ ਕਰਾਂਗੇ। ਇੱਕ ਟੈਂਪਰੇਚਰ ਦਾ ਜ਼ਰੂਰ ਧਿਆਨ ਰੱਖਿਓ, ਕਿਉਂਕਿ ਗਰਮੀ ਜ਼ਿਆਦਾ ਆ। ਹੁਣ ਘੋੜਾ ਕਈ ਵਾਰ ਗਰਮ ਹੋਇਆ ਹੋਇਆ ਹੋਵੇ ਜ਼ਿਆਦਾ, ਆਪਾਂ ਨੂੰ ਸਿੱਧਾ ਇਹ ਨਹੀਂ ਹੈਗਾ ਵੀ ਆਪਾਂ ਉੱਪਰੋਂ ਉਹਦੇ ਪਿੰਡੇ ਤੋਂ ਪਾਣੀ ਪਾਉਣਾ ਸਟਾਰਟ ਕਰ ਦਈਏ। ਪਹਿਲਾਂ ਉਹਦੇ ਪੈਰ ਗਿੱਲੇ ਕਰੋ। ਲਓ ਜੀ, ਕੈਂਚੀ ਨਾਲ ਮੋਟੇ-ਮੋਟੇ ਵਾਲ ਕੱਟਤੇ, ਤਕਰੀਬਨ ਇੱਕ ਗਿੱਠ ਆਪਾਂ ਉੱਪਰੋਂ ਗਰਦਨ ਦੇ ਵਾਲ ਕੱਟਦੇ ਹੁੰਦੇ ਆ ਤੇ ਬਾਕੀ ਹੁਣ ਮਸ਼ੀਨ ਦੇ ਨਾਲ ਆਪਾਂ ਬਰੀਕ ਕਰ ਦਾਂਗੇ ਇਹਨਾਂ ਨੂੰ। ਇਹਦੇ ਨਾਲ ਆਪਾਂ ਬਿਲਕੁਲ ਬਰੀਕ ਕਰ ਦਾਂਗੇ ਵਾਲਾਂ ਨੂੰ। ਹੁਣ ਮੋਟੇ-ਮੋਟੇ ਕੈਂਚੀ ਨਾਲ ਕਰ ਲਏ ਆਪਾਂ ਨੇ ਸੈੱਟ। ਇਹ ਬਿਜਲੀ ਤੇ ਚੱਲਣ ਵਾਲੀ ਮਸ਼ੀਨ ਠੀਕ ਰਹਿੰਦੀ ਆ, ਇਹ ਥੋੜ੍ਹੀਆਂ ਜਿਹੀਆਂ ਘੱਟ ਜ਼ੋਰ ਮਾਰਦੀਆਂ ਨੇ ਜਿਹੜੀਆਂ ਬੈਟਰੀ ਵਾਲੀਆਂ ਹੁੰਦੀਆਂ ਨੇ, ਪਰ ਉਹਦਾ ਇੱਕ ਚੱਕਰ ਆ, ਉਹ ਆਵਾਜ਼ ਬਹੁਤ ਜ਼ਿਆਦਾ ਕਰਦੀ ਹੈ ਇਹਦੇ ਨਾਲੋਂ। ਖੜ ਜਾ। ਲਓ ਜੀ, ਹੁਣ ਘੋੜੇ ਨੂੰ ਐਨ ਚੰਗੀ ਤਰ੍ਹਾਂ ਪਾਣੀ ਮਾਰ ਕੇ ਬੁਰਸ਼ ਮਾਰਤਾ ਇਹਦੇ ਤੇ ਹੁਣ ਇਹਦੇ ਸ਼ੈਂਪੂ ਲਾਵਾਂਗੇ ਆਪਾਂ। ਇੱਕ ਵਾਰ ਸ਼ੈਂਪੂ ਲਾ ਕੇ ਫੇਰ ਇਹਨੂੰ ਦੁਬਾਰੇ ਨਵਾਵਾਂਗੇ ਪਾਣੀ ਨਾਲ। ਲਾ ਦੇ।
ਲਓ ਜੀ, ਸ਼ੈਂਪੂ ਲਾ ਕੇ ਉਹਦੇ ਬਾਅਦ ਫੇਰ ਮਾਰਤਾ ਪਾਣੀ। ਹੁਣ ਇਹਨੂੰ ਚੰਗੀ ਤਰ੍ਹਾਂ ਮਲ ਕੇ ਸ਼ੈਂਪੂ ਨੂੰ ਵਾਲਾਂ ਚੋਂ ਕੱਢ ਦਾਂਗੇ ਆਪਾਂ। ਮੈਂ ਤਾਂ ਨਹੀਂ ਪਿੰਡਾ ਸੁੱਕੂ, ਉਸ ਤੋਂ ਬਾਅਦ ਇਹਦੇ ਸੁੰਬਾਂ ਨੂੰ ਚੰਗੇ ਤਰੀਕੇ ਨਾਲ ਸਾਫ਼ ਕਰਕੇ ਫਿਰ ਆਪਾਂ ਤੇਲ ਲਾਵਾਂਗੇ ਸੁੰਬਾਂ ਦੇ ਉੱਪਰ ਵੀ। ਖੁਰੀਆਂ ਆਪਾਂ ਨੇ ਪਟਾਤੀਆਂ ਸੀਗੀਆਂ ਰਣ ਸਿੰਘ ਦੀਆਂ, ਤੇ 3-4 ਮਹੀਨੇ ਹੁਣ ਆਪਾਂ ਵਿਦਆਊਟ ਖੁਰੀ, ਮਤਲਬ ਸ਼ੂਇੰਗ ਨਹੀਂ ਕਰਵਾਵਾਂਗੇ, ਖੁਰੀਆਂ ਤੋਂ ਬਿਨਾਂ ਹੀ ਰੱਖਾਂਗੇ ਆਪਾਂ ਆਪਣੇ ਘੋੜੇ ਨੂੰ ਜੀ। ਰਣ ਸਿੰਘ ਨੂੰ ਲੂਸਣ ਪਾਤਾ ਆਪਾਂ। ਤਾਂ ਨਵ੍ਹਾ ਕੇ ਤੇ ਸੁੰਬ ਹੁਣ ਇਹਦੇ ਸੁੱਕ ਗਏ, ਹੁਣ ਆਪਾਂ ਲਾ ਦਈਏ ਤੇਲ। ਤੇ ਤੇਲ ਲਾਉਣ ਤੋਂ ਬਾਅਦ 2 ਤੋਂ 3 ਘੰਟੇ ਜੇ ਘੋੜਾ ਆਪਣਾ ਇੱਥੇ ਹੀ ਖੜਨਾ। ਕੰਨਾਂ ਕੁੰਨਾਂ ਤੇ ਫੋਕਸ ਨਾ ਹੋਵੇ। ਖੁਸ਼ ਹੋ ਰਿਹਾ, ਖੁਸ਼ ਹੋ ਰਿਹਾ, ਸਾਨੂੰ ਫਰਕ ਨਾ ਬਸ ਮੈਂ ਉਧਰੋਂ ਲਿਆਉਂਦਾ।
ਹਟ ਜਾ ਰਾਣਾ। ਉਹ ਤੋਂ ਫੜ ਕੇ ਰੱਖ ਬੇਟੇ, ਬਸ ਮੈਂ ਆ ਗਿਆ।
ਜਾਣ ਦੇ। ਚੱਲ ਚੱਲ ਚੱਲ। ਚੱਲ ਚੱਲ ਚੱਲ। ਲਓ ਜੀ, ਇਹ ਸੀ ਅੱਜ ਦਾ ਬਲੌਗ। ਆਪਾਂ ਤੁਹਾਨੂੰ ਆਪਣੇ ਸਾਰੇ ਜਾਨਵਰ ਦਿਖਾਏ। ਤੁਹਾਨੂੰ ਬਲੌਗ ਕਿਵੇਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸ ਦਿਓ। ਜਿਹੜੇ ਦੋਸਤਾਂ ਨੇ ਅਜੇ ਫੋਲੋ ਨਹੀਂ ਕੀਤਾ ਤਾਂ ਉਹ ਚੈਨਲ ਨੂੰ ਫੋਲੋ ਜਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਨੂੰ ਮਿਲ ਸਕਣ। ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ।